ਕੱਲ ਸਾਨੂੰ ਖਬਰ ਮਿਲੀ ਸੀ ਕਿ ਐਸਡੀਐਮ ਸਾਹਿਬ ਨੇ ਫੋਨ ਕੀਤਾ ਸੀ ਕਿ ਕੋਈ ਬੰਦਾ ਇੱਥੇ ਓਮਿਲ ਕੰਪਨੀ ਦਾ ਹੈ ਜਿਹੜਾ ਕੱਲ ਰੁੜ ਗਿਆ ਹੈ। ਬੰਦਾ ਨੇਪਾਲੀ ਹੈ ਤੇ ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਉਹ ਕਿਤੇ ਨਹਾਉਣ ਨੂਣ ਆਏ ਸੀਗੇ, ਬੱਚ- ਬੱਚਾ ਹੀ ਹੈ, ਵੀਹ ਕੁ ਸਾਲ ਉਮਰ ਹੈ ਉਹਦੀ ਅਜੇ, ਤੇ ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਹੁਣ ਵੀ ਮੈਂ ਸਵੇਰੇ ਪਹੁੰਚਿਆ ਤੇ ਇਹ ਪਾਣੀ ਜਿਹੜਾ ਬਹੁਤ ਤੇਜ਼ ਹੈ, ਤੇ ਜਿਹੜੇ ਇੱਥੇ- ਇੱਥੇ ਮਾਈਨਿੰਗ ਹੋਈ ਹੈ, ਜਿੱਥੇ ਪਾਣੀ ਰੁਕਿਆ ਹੋਇਆ, ਇੱਥੇ ਕਿਤੇ ਡੁੱਬਿਆ ਹੈ। ਹੁਣ ਨੱਬੇ ਪਰਸੈਂਟ ਚਾਂਸ ਹੈ ਵੀ ਇੱਥੇ ਹੀ ਹੋਏਗਾ, ਪਰ ਦਸ ਪਰਸੈਂਟ ਚਾਂਸ ਇਹ ਵੀ ਹੈ ਕਿ ਅੱਗੇ ਰੁੜ ਗਿਆ ਹੋਏ। ਪਰ ਮੇਰੀ ਇਲਾਕਾ ਨਿਵਾਸੀਆਂ ਨੂੰ, ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਜਿਵੇਂ ਇੱਕ ਨੰਬਰ ਤੇ ਵੀ ਮੈਂ ਮੌਕਾ ਦੇਖਣ ਗਿਆ ਸੀਗਾ ਤੇ ਉੱਥੇ ਵੀ ਕਾਫੀ ਰਸ਼ ਸੀ, ਬੱਚੇ ਨਹਾ ਰਹੇ ਸੀਗੇ ਤੇ ਬੱਚੇ ਜਿਹੜੇ ਉਹ ਤਾਂ ਅਣਜਾਣ ਨੇ, ਪਰ ਮੇਰੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਸਮਝਾਓ ਕਿ ਪਾਣੀ, ਕਿਉਂਕਿ ਹੁਣ ਸਾਰੀਆਂ ਨਹਿਰਾਂ ਫੁੱਲ ਚੱਲ ਰਹੀਆਂ ਨੇ, ਤੇ ਬੱਚਿਆਂ ਨੂੰ ਆਪਣਾ ਸਮਝਾ ਕੇ ਰੱਖੋ, ਕਿਉਂਕਿ ਬੱਚੇ ਜਿਹੜੇ ਲੋਕਲ ਸਟਾਫ ਹੈ ਉਹਨਾਂ ਨੂੰ ਨਹੀਂ ਮੰਨਦੇ, ਉਹ ਅੱਗੋਂ ਆਕੜਦੇ ਨੇ। ਤੇ ਮੈਂ ਤਾਂ ਉਹਨਾਂ ਨੂੰ ਕਿਹਾ ਸੀ ਕਿ ਐਸਐਚਓ ਸਾਹਿਬ ਨੂੰ ਫੋਨ ਕਰੋ ਤੇ ਐਸਐਚਓ ਸਾਹਿਬ ਵੀ ਇੱਥੇ ਅ, ਮੁਲਾਜ਼ਮਾਂ ਦੀ ਡਿਊਟੀ ਲਾਣਗੇ, ਕਿਉਂਕਿ ਜਿਹੜਾ ਬਚਪਨਾ ਤਾਂ ਉਹਨਾਂ ਦਾ ਹੈ, ਪਰ ਅੱਗੇ ਮਾਪਿਆਂ ਨੂੰ ਪਰੇਸ਼ਾਨੀ ਹੋ ਜਾਂਦੀ ਹੈ ਫਿਰ। ਤੇ ਮਾਪਿਆਂ ਨੂੰ ਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਹੈ, ਸਾਰੀਆਂ ਨਹਿਰਾਂ ਫੁੱਲ ਨੇ, ਤੇ ਆਪਣੇ ਬੱਚਿਆਂ ਦਾ ਧਿਆਨ ਰੱਖੋ ਤੇ ਕਿਸੇ ਨੂੰ ਵੀ ਇਦਾਂ ਅਨਆਥੋਰਾਈਜ਼ ਨਹਾਉਣ ਨਾ ਦਿਓ।
ਪੁਲਿਸ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ ਤੁਸੀਂ?
ਪੁਲਿਸ ਪ੍ਰਸ਼ਾਸਨ ਦੇਖੋ ਜੀ, ਜਦੋਂ ਉਹਨਾਂ ਨੂੰ ਖਬਰ ਮਿਲੀ ਤੇ ਕੱਲ ਵੀ ਉਹ ਐਸਐਚਓ ਸਾਹਿਬ ਮੇਰੀ ਗੱਲ ਹੋਈ ਸ਼ਾਮੀ ਇੱਥੇ ਹੀ ਸੀਗੇ ਸਾਢੇ ਛੇ ਪੌਣੇ ਸੱਤ ਵਜੇ, ਤੇ ਮੈਂ ਵੀ ਸਵੇਰੇ ਅੱਠ ਵਜੇ ਇੱਥੇ ਪਹੁੰਚ ਗਿਆ ਸੀ, ਸਵਾ ਅੱਠ ਵਜੇ। ਮੈਂ ਪਹਿਲਾਂ ਉੱਧਰ ਪਰਲੇ ਪਾਸੇ ਗਿਆ ਸੀਗਾ, ਪਰ ਉੱਥੇ ਮੈਨੂੰ ਬਾਅਦ ਚ ਫੋਨ ਕੀਤਾ ਇਹਨਾਂ ਨੂੰ, ਇਹ ਕਹਿੰਦੇ ਕਿ ਇੱਧਰ ਆ, ਫਿਰ ਆਉਣ ਪੈਦਲ ਆਉਣ ਨੂੰ ਵੀ ਇੱਥੇ ਟਾਈਮ ਲੱਗਿਆ। ਪੁਲਿਸ ਪਰ- ਪ੍ਰਸ਼ਾਸਨ ਨੂੰ ਇਹੀ ਆ ਕਿ ਜਿਹੜੇ ਪੀਸੀਆਰ ਮੁਲਾਜ਼ਮ ਆ ਉਹਨਾਂ ਦੀ ਥੋੜ੍ਹੀ ਜਿਹੀ ਡਿਊਟੀ ਲਾਓ ਕਿ ਉਹ ਉਹਨਾਂ ਨੂੰ ਬੱਚਿਆਂ ਨੂੰ ਉੱਥੇ ਦਬਕਾ ਦੁਬਕਾ ਮਾਰਨ, ਕਿਉਂਕਿ ਲੋਕਲ ਜਿਹੜਾ ਸਟਾਫ ਹੈਗਾ ਹੈ, ਕਿਸੇ ਦੀ ਬੱਚੇ ਨਹੀਂ ਮੰਨਦੇ, ਉਹ ਅੱਗੋਂ ਆਕੜਦੇ ਨੇ। ਮੈਨੂੰ ਇਹੀ ਕਹਿ ਰਿਹਾ ਸੀ ਉੱਥੇ ਮੁਲਾਜ਼ਮ ਵੀ ਇਹੀ ਕਹਿ ਰਹੇ ਸੀ ਕਿ ਇਹ ਬੱਚੇ ਜਿਹੜੇ ਆ ਇਹ ਅੱਗੋਂ ਆਕੜਦੇ ਆ ਲੋਕਲ, ਉਹ ਕਹਿੰਦੇ ਕਿ ਅਸੀਂ ਨਹਾਉਣਾ ਹੀ ਨਹਾਉਣਾ ਇੱਥੇ। ਤੇ ਬੱਚਿਆਂ ਦੇ ਘਰਦਿਆਂ ਨੂੰ ਪਹਿਲਾਂ ਬੇਨਤੀ ਆ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਵੀ ਮੇਰੀ ਬੇਨਤੀ ਹੈ ਕਿ ਇਹਨਾਂ ਦਾ ਥੋੜ੍ਹਾ ਜਿਹਾ ਧਿਆਨ ਰੱਖੋ, ਕਿਉਂਕਿ ਅੱਗੇ ਅੱਗੇ ਗਰਮੀਆਂ ਆ ਰਹੀਆਂ ਨੇ, ਇਹੋ ਜਿਹੇ ਇੰਸੀਡੈਂਟ ਜਿਹੜੇ ਆ ਉਹ ਵੱਧ ਸਕਦੇ ਨੇ।
जी, बात ये हुआ था, हम लोग यहाँ पे नहाने के लिए आए थे। तीन बंदे थे हम लोग नेपाल के, और बंदे थे हिमाचल के थे तीन चार, और भी बंदे खड़े थे छः सात बंदे। तो दो बंदे ने पहले डुबकी लगाया, दो बंदे पार हो गए, फिर वो तीसरे नंबर पे ही गया मेरा भाई। तो गया तो सिकराम बोहरा।
क्या नाम था उसका?
तो पार होने वाला था तो वहाँ जाके खड़ा हो गया। वो खड़ा हो गया तो नीचे रेता दब गई और रेते में दब गई नीचे।
तो उसके बाद आपने ढूंढने की कोशिश की?
उसके बाद बहुत कोशिश की जी ढूंढने की, मिला नहीं।
मिला नहीं?
फिर फिर पुलिस को फोन किया, पुलिस भी आया था, उसको पूरा दे दिया, रिपोर्ट रिपोर्ट करवाया।
पुलिस को इन्फॉर्म किया आपने?
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।